ਕਹਿਣ ਨੂੰ ਤਾਂ ਕਹਿੰਦੇ ਨੇ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਜਮਹੂਰੀਅਤ ਦਾ ਮੁੱਢ ਹੁੰਦਾ கிரਾਸ ਰੂਟ ਡੈਮੋਕ੍ਰੇਸੀ ਲੇਕਿਨ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ ਉਥੋਂ ਐ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਘਬराई ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ 13000 ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣ ਜਾਣ ਸਾਡੇ ਪੰਚ ਬਣ ਜਾਣ ਪਹਿਲੀ ਗੱਲ ਤਾਂ 1 ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟਿਨਿਓਰ ਸੀਗਾ ਉਹ ਡਿਲੇ ਕੀਤਾ ਇੱਕ ਸਾਲ ਵਿੱਚ ਪੈਸਾ ਜਿਹੜੇ ਸਰਕਾਰੀ ਪ੍ਰਬੰਧਕ ਲਾਏ ਦੂਜੇ ਤੀਜੇ ਉਹਨਾਂ ਨੇ ਖੁਰਦ-ਗੁਰਦ ਕੀਤਾ ਕਿਤੇ 2.5 ਸਾਲ ਵਿੱਚ ਜੱਜ ਨਾਲ ਪੰਜਾਬ ਵਿੱਚ ਕਿਸੇ ਪਿੰਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਾ ਗਿਆ ਇਹ ਤਾਂ ਹੈ ਅਸਲੀਅਤ ਲੇਕਿਨ ਜਿਹੜੀਆਂ ਚੋਣਾ ਵੀ ਕਰਵਾਉਣੇ ਨੇ ਜਿੱਦਾਂ ਨਾ ਚੋਰ ਦਰਵਾਜ਼ੇ ਰਾਹੀਂ ਕਰਾਉਣੀਆਂ ਆਉਂਦੀਆਂ ਗੁਪਤ ਕਰਾਉਣੀਆਂ ਹੁੰਦੀਆਂ ਨੇ ਗੁਪਤਿਆਂ ਦੀ ਸਰਕਾਰ ਬਣ ਕੇ ਰਹਿ ਗਈ ਇਹ ਪਹਿਲਾਂ ਇਹਨਾਂ ਨੇ ਵੋਟਬੰਦੀ ਜਿਹੜੀ ਕੀਤੀ ਉਹ ਛੁਪਾ ਕੇ ਰੱਖੀ ਕਿਸੇ ਨੂੰ ਵੋਟਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ ਔਰ ਵੋਟ ਵੀ ਕਿੰਨਾ ਬਣਾਏ ਕਿ ਫਰਜ਼ ਕਰੋ ਇੱਕ ਘਰ ਦੇਖਾ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ ਕਾਂਗਰਸ ਦਾ ਅਕਾਲੀ ਦਲ ਦਾ ਇਹਦੇ ਵਿੱਚ ਇਹਨੂੰ ਇੱਕ ਘਰ ਨੂੰ ਚਾਰ ਵੋਡਾਂ ਚ ਵੰਡ ਦਿੱਤਾ। ਇੱਕ ਵਾਰ ਇੱਕ ਘਰ ਨੂੰ 15 ਘਟ ਪਾ ਕੇ ਇੱਕ ਹੋਰ ਤੀਜੇ ਚੌਥੇ ਵੋਡ ਵਿੱਚ ਪਾ ਤੱਕ ਕੰਟੀਗੂਇਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ ਜਿਹੜਾ ਸਰਪੰਚੀ ਦਾ ਰੋਸਟਰ ਸੀ ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਨੇ ਜ਼ਿਲ੍ਹਿਆਂ ਦੇ ਉਹਨਾਂ ਨੇ ਕੱਲ ਸ਼ਾਮ ਤੇ ਲੋਕਾਂ ਨੂੰ ਦਿੱਤਾ ਨਿਕਾ। ਹਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ ਇੱਕਦਾਂ ਲਿ ਇਲੈਕਸ਼ਨ ਹੈ ਜੀ ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕੀਤੇ ਜਾਂਦੇ ਔਰ ਕਈ ਜਗ੍ਹਾ ਦੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ ਤਿੰਨ ਚਾਰ ਵਾਰੀ ਓਪਨ ਰੱਖਿਆ ਜਾ ਰਿਹਾ ਜਿੱਥੇ ਕੋਈ ਇਹਨਾਂ ਦੇ ਲੱਗਦਾ ਕਿ ਸਾਡੇ ਚਿਹੇ ਕਿਉਂਗੇ ਉੱਥੇ ਐਸਸੀ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ ਔਰ ਜਿਹੜੇ 4-4 ਵਾਲੀ ਰਿਜ਼ਰਵ ਕਰਤੇ ਉਹਨਾਂ ਵਿੱਚ ਜੈਨਿਕ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਦਾ ਕਿਉਂਕਿ ਉੱਥੋਂ ਹੀ ਸਾਰੀ ਗੱਲ ਅਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਦਲਾਅ ਬਦਲਾਅ ਕਰਦੇ ਸੀ ਅਸਲ 'ਚ ਆਪਾਂ ਨੂੰ ਹੁਣ ਸਮਝ ਆਇਆ ਕਿ ਬਦਲਾਅ ਦਾ ਮਤਲਬ ਕੀ ਸੀਗਾ ਇਹਨਾਂ ਦਾ ਮਤਲਬ ਸੀਗਾ ਕਿ ਅਸੀਂ ਮਗਰ ਦੀਆਂ ਸਰਕਾਰਾਂ ਦੇ ਵੀ ਰਿਕਾਰਡ ਤੋੜਾਂਗੇ ਜਿਹੜਾ ਕੰਮ ਉਹਨਾਂ ਨੇ ਨਹੀਂ ਕੀਤਾ ਕਾਣ ਚ ਉਹ ਅਸੀਂ ਕਾਣ ਕਰਕੇ ਦਿਖਾਵਾਂਗੇ ਇਕੱਲਾ ਪੰਚਾਇਤੀ ਚੋਣਾਂ ਦੇ ਖੇਮੇ 'ਚ ਨਹੀਂ ਜਨਰਲ ਵਰਕਿੰਗ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਇਹ ਸਰਕਾਰ ਫੰਕਸ਼ਨ ਕਰਦੀ ਹੈ ਲੇਕਿਨ ਪੰਚਾਇਤ ਚੋਣਾ ਇੱਕ ਇੰਪੋਰਟੈਂਟ ਪਿਲਰ ਹੈ ਡੈਮੋਕ੍ਰੇਸੀ ਦਾ ਇੱਕ ਥੰਮ ਹੈ ਜਮਹੂਰੀਅਤ ਦਾ ਕਿ ਜੇ ਆਪਾਂ ਇਸ ਨੂੰ ਹੀ ਬੇੜਾਗਰ ਕਰ ਦੇਣਾ ਜੇ ਹੀ ਪੰਚਾਇਤਾਂ ਫਰਜ਼ ਕਰੋ ਸਰਪੰਚ ਦਾ ਰੋਸਟਰ ਇੱਕ ਮਹੀਨਾ ਪਹਿਲਾਂ ਲਾ ਕੇ ਦਿੱਤਾ ਹੁੰਦਾ ਵੀਡੀਓ ਦਸਤਾਵੇਜ਼ਾਂ ਦੇ ਬਾਅਦ ਕਿ ਆਹ ਪ੍ਰਿੰਟ ਜਿਹੜੇ ਨੇ ਤੁਹਾਡੇ ਅਸੀਂ ਰਿਜ਼ਰਵ ਕਰ ਰਹੇ ਹਾਂ ਔਰ ਅਸੀਂ ਬਿਲਕੁਲ ਜੈਨੂਅਲ ਅਧਾਰ ਤੇ ਨਿਯੁਕਤ ਕਰ ਰਹੇ ਹਾਂ ਕਿਸੇ ਅਲਫਾਬੈਟਿਕਲ ਆਰਡਰ ਤੇ ਕਰ ਰਹੇ ਹਾਂ ਅਸੀਂ ਰੋਟੇਟ ਕਰਾਂਗੇ ਲੀਡਰਸ਼ਿਪ ਤਾਂ ਕਿ ਸਾਰਿਆਂ ਨੂੰ ਮੌਕਾ ਮਿਲ ਸਕੇ ਇਹਨਾਂ ਨੇ ਚੋਰੀ ਰੱਖਿਆ ਤਾਂ ਕਿ ਲੋਕੀ ਹਾਈ ਕੋਰਟ ਨਾ ਜਾ ਸਕਣ ਹਾਈ ਕੋਰਟ ਤਾਂ ਹੁਣ ਵੀ ਲੋਕੀ ਜਾਣਗੇ ਲੇਕਿਨ ਜਿਹੜਾ ਹੈ ਪੰਚਾਇਤ ਇਲੈਕਸ਼ਨ ਜਿਹਦਾ ਮੈਂ ਸਮਝਦਾ ਕਿ ਇਹ ਬਹੁਤ ਇਸ ਪ੍ਰਣਾਲੀ ਦਾ ਨੁਕਸਾਨ ਕਰਨ ਜਾਵੇ ਅਗਲੀ ਗੱਲ ਕਿ ਜਿਹੜਾ ਟਾਈਮਿੰਗ ਦੇਖੋ ਤੁਸੀਂ ਕੀ ਰੱਖੀ ਇਲੈਕਸ਼ਨ ਸਾਰਾ ਪੰਜਾਬ ਢੋਨੇ ਦੀ ਬਾਡੀ ਵਿੱਚ ਬਿਜ਼ੀ ਹੋ ਜਾਏਗਾ ਆਲਰੇਡੀ ਕੰਮ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਵਾਢੀ ਦਾ ਤੇ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਆ ਰਹੀ ਹੈ ਤੇ 15 ਅਕਤੂਬਰ ਨੂੰ ਵੋਟਾਂ ਰੱਖੀਆਂ ਮਤਲਬ ਪੂਰਾ ਗਹਿ ਗੱਜ ਚੋਣੇ ਦਾ ਸੀਜ਼ਨ ਹੋਵੇਗਾ ਪੂਰਾ ਕਿਸਾਨ ਖੇਤ ਮਜ਼ਦੂਰ ਗਰੀਬ ਆਦਮੀ ਔਰਤਾਂ ਉਹ ਲੈਕਸ਼ਨ ਲਰਨਣਗੇ ਕਿ ਵਾਢੀ ਕਰਨਗੇ ਆਪਣੇ ਪੇਟ ਭਰਨਗੇ ਕਿ ਚੋਣਾਂ ਦੇ ਵਿੱਚ ਜਾ ਕੇ ਇਹ ਕਰਨਗੇ ਅੱਛਾ ਅਫਸਰ ਸ਼ਾਇਦ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਹਾੜੀ ਸੋਣੀ ਕੀ ਹੈ ਕਿੱਟੋ ਘੜ ਪੋਲੀਟਿਕਲ ਆਦਮੀ ਜਿਹੜੇ ਐਮਐਲਏ ਜਿੱਤ ਕੇ ਆਏ ਇਹਨਾਂ ਦੇ ਮਨਿਸਟਰ ਬਣੇ ਨੇ ਬਹੁਤ ਮਾਨਤਮਾਨ ਹੈ ਉਹਨਾਂ ਨੂੰ ਤਾਂ ਪਤਾ ਨਹੀਂ ਕਿ ਹਾੜੀ ਸੋਣੀ ਕੀ ਹੈ ਇੱਕ ਸਾਲ ਜੇ ਤੁਸੀਂ ਨਹੀਂ ਕਰਾਇਆ ਤੇ ਜੇਹੀ ਇਲੈਕਸ਼ਨ ਫਰਜ਼ ਕਰੋ 15 ਦਿਨ ਜਾਂ 20 ਦਿਨ ਨਾ ਹੋ ਲੇਟ ਹੋ ਜਾਂਦਾ ਤਾਂ ਕੀ ਗੁਨਾਹ ਹੋ ਜਾਣਾ ਸੀ ਲੇਕਿਨ ਜਾਣ ਕੇ ਛੋਣੇ ਦੇ ਸੀਜ਼ਨ ਵਿੱਚ ਰੱਖਿਆ ਗਿਆ ਵਾ ਤਾਂ ਕਿ ਲੋਕਾਂ ਨੂੰ ਘੰਬਰ ਪੂਸੇ ਦੇ ਵਿੱਚ ਪਾਇਆ ਜਾ ਸਕੇ ਔਰ ਜਿਹੜਾ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਇਹ ਮੰੰਦਨਯੋਗ ਹੈ ਇਸ ਤਰ੍ਹਾਂ ਕਰਕੇ ਤੁਸੀਂ ਪੰਚਾਇਤਾਂ ਫਰਜ਼ ਕਰੋ ਜਿੱਤ ਵੀ ਜਾਂਦੇ ਹੋ ਸਬਕ ਸਿੱਖੋ ਪਿਛਲੀਆਂ ਸਰਕਾਰਾਂ ਤੋਂ ਮਗਲੀਆਂ ਸਰਕਾਰਾਂ ਪਾਰਲੀਮੈਂਟ ਵੀ ਜਿੱਤੀ ਜਾਂਦੀ ਸੀ 13000 ਪੰਚਾਇਤਾਂ ਵੀ ਬਣਾ ਲੈਂਦੀ ਸੀ ਲੇਕਿਨ ਜਦੋਂ ਅਸੈਂਬਲੀ ਦਾ ਇਰਤਿਆਜ਼ ਹੋਣਾ ਤਦੋਂ ਬਿਲਕੁਲ ਉਹਨਾਂ ਦਾ ਜਿਹੜਾ ਸੀਗਾ ਉਹ ਕੀ ਕਹਿੰਦੇ ਹੁੰਦੇ ਕਿ ਸੁਪੜਾ ਸਾਫ ਹੋ ਜਾਂਦਾ ਮਤਲਬ ਕਿ ਇਲੈਕਸ਼ਨ ਹਾਰ ਜਾਂਦੀਆਂ ਨਹੀਂ ਬਟ ਕੱਲੀ ਪੰਜਾਬ ਦੀ ਨਹੀਂ ਸਾਰੇ ਦੇਸ਼ ਵਿੱਚ ਇਹ ਕਿਸਮ ਦੀ ਪ੍ਰਕਿਰਿਆ ਆ ਵਾ ਸੋ ਕਦੇ ਵੀ ਸੱਤਾ ਦਾ ਦुरुपयोग ਨਾ ਕਰੋ ਉਹਦਾ ਉਪਯੋਗ ਕਰੋ ਸਭ ਲੋਕਾਂ ਨੂੰ ਕਾਲ ਦਿਓ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂ ਤੁਸੀਂ ਆਹ ਸਾਡੇ ਸਰਪੰਚਾਂ ਦੇ ਰੋਸਟਰ ਦਾ ਆਪੇ ਨੇ ਆਹ ਅਸੀਂ ਬੋਰਡ ਬੰਦੀ ਲਾਤੀ ਹੈ ਅਗਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤੁਸੀਂ ਪਹਿਲਾਂ ਆਬਜੈਕਸ਼ਨਸ ਲਾਓ ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਤੁਸੀਂ ਹਾਈ ਕੋਰਟ ਜਾਣ ਦਾ ਵੀ ਟਾਈਮ ਦਿੱਤਾ ਜਾਵੇ ਜਿੰਨੀਆਂ ਆਬਜੈਕਸ਼ਨਸ ਲਾਈਆਂ ਗਈਆਂ ਉਹ ਸਾਰੀਆਂ ਅਗੇਨ ਕੁਪਤ ਰੱਖੀਆਂ ਗਈਆਂ ਲੋਕਾਂ ਨੂੰ ਰਸੀਡਸ ਨਹੀਂ ਦਿੱਤੀਆਂ ਗਈਆਂ ਜਿਹੜੀ ਲੋਕਾਂ ਨੇ ਅਰਜ਼ੀਆਂ ਦਿੱਤੀਆਂ ਫਾਰਮ ਨੰਬਰ 1 2 3 ਜਿਹੜਾ ਚੋਣ ਕਮਿਸ਼ਨ ਨੇ ਭੇਜਿਆ ਸੀਗਾ ਕਿਸੇ ਨੂੰ ਉਹਦੀ ਰਸੀਡ ਨਹੀਂ ਦਿੱਤੀ ਕਿ ਕਿਸੇ ਤਰੀਕੇ ਨਾਲ ਕੋਲੈਕਸ਼ਨ ਚੈਲੰਜ ਨਾ ਹੋਵੇ ਸੋ ਮੇਰੇ ਹਿਸਾਬ ਦੇ ਨਾਲ ਇਹ ਇਲੈਕਸ਼ਨ ਇੱਕ ਫਾਰਸ ਇੱਕ ਡਰਾਮਾ ਔਰ ਇੱਕ ਕੋਝਾ ਮਜ਼ਾਕ ਜਿਹਾ ਕੀਤਾ ਜਾਣ ਲੱਗਿਆ ਵਾ ਜਮਹੂਰੀਅਤ ਦੇ ਨਾਲ ਜਿੱਤ ਹਾਰ ਤਕੜੋ ਜਿਹਦੀ ਹੋਣੀ ਉਹ ਤਾਂ ਕੋਈ ਗੱਲ ਨਹੀਂ ਮੈਂ ਵੋਟਰਾਂ ਨੂੰ ਬੇਨਤੀ ਕਰੂੰਗਾ ਸਪੈਸ਼ਲ ਤੌਰ ਤੇ ਕਿ ਬੰਦੇ ਚੰਗੇ ਚੁਣੋ ਆਪਣੇ ਪਿੰਡਾਂ ਦੇ ਕਿਉਂਕਿ ਇਹਨਾਂ ਵਿੱਚੋਂ ਹੌਲੀ-ਹੌਲੀ ਪੁਣ ਕੇ 117 ਜਿਹੜੇ ਤੁਹਾਡੇ ਲੀਡਰਸ ਨੇ ਵਿਧਾਨ ਸਭਾ ਦੇ ਵਿੱਚ ਜਾਣੇ ਤੇ ਉਹਨਾਂ ਵਿੱਚੋਂ ਪੁਣ ਕੇ ਮੁੜ ਕੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਲਈ ਜਾ ਕੇ ਆਪਣੀ ਪ੍ਰਤਨਿਧਤਾ ਪੰਜਾਬ ਦੀ ਕਰਦੀ ਹੈ ਤੇ ਜੇ ਆਪਾਂ ਇੱਥੇ ਹੀ ਮਤਲਬ ਥੋੜਾ ਬੋਦਾ ਲਾਂਚ ਕਰਕੇ ਜਾਂ ਕੋ ਦਾਰੂ-ਦੂਰ ਪੀ ਕੇ ਆਪਾਂ ਵੋਟਾਂ ਪਾਵਾਂਗੇ ਤੇ ਫਿਰ ਤੁਹਾਨੂੰ ਉਦਾਂ ਦੇ ਲੀਡਰ ਬਣਨਗੇ ਫਿਰ ਫਿਰ ਵੋਟਰ ਬਾਅਦ ਕਹਿੰਦੇ ਨੇ ਜੀ ਕਿ ਸਾਡਾ ਕੰਮ ਨਹੀਂ ਹੋ ਰਿਹਾ ਭ੍ਰਿਸ਼ਟਾਚਾਰ ਬਹੁਤ ਹੈ। ठाਣੇ ਚ ਕੋਈ ਸੁਣਵਾਈ ਨਹੀਂ ਕਿਉਂਕਿ ਤੁਸੀਂ ਆਗੂ ਅੱਛੇ ਨਹੀਂ ਅੱਗੇ ਵੇਚਦੇ। ਗਲਤ ਤਾਂ ਸਿਰਫ 13000 ਪਿੰਡਾਂ ਚ ਚੰਗੇ ਸਰਪੰਚ ਚੁਣਨ ਦੀਆਂ। 117 ਮੈਂ ਐਮਐਲਏ ਚੁਣਨ ਦੀਆਂ ਤੇ 13 ਲੋਕ ਸਭਾ ਦੇ ਮੈਂਬਰਸ ਚੁਣਨ ਦੀ ਜੇ ਆਪਾਂ ਇੰਨਾ ਵੀ ਅੱਛੇ ਤਰੀਕੇ ਨਾਲ ਚੁਣ ਸਕਦੇ ਤੇ ਲਾਲਚ ਕਰਾਂਗੇ ਤੇ ਪਾਰਟੀ ਬਾਜ਼ੀ ਚਾਵਾਂਗੇ। ਇਹ ਇਲੈਕਸ਼ਨ ਪਾਰਟੀ ਬਾਜ਼ੀ ਦੇ ਲਈ ਗਈ। ਭਗਵਾਨਪਾਣੂ ਕਹਿੰਦੇ ਦੇ ਅਸੀਂ ਚੋਣ ਸਿੰਬਲ ਦੇ ਨਹੀਂ। ਪੰਚਾਇਤ ਤੱਕ ਦੀ ਚੋਣਾਂ ਦੇ ਪਾਰਟੀ ਸਿੰਬਲ ਦੇ ਕਿਦੀ ਕਿਸੇ ਨੇ ਕਰਾਈ ਹੀ ਨਹੀਂ। ਹਾਂ। ਬਲੌਕ ਸੰਪਤੀ ਜ਼ਿਲ੍ਹਾ ਪਰਿਸ਼ਦ ਹੁੰਦੀ ਹੈ ਲੇਕਿਨ ਪੰਚਾਇਤ ਕਦੀ ਵੀ ਕਿਸੇ ਸਰਕਾਰ ਨੇ ਆਪਣੇ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਕਰੇ ਤੇ ਮੈਂ ਵੀ ਕਹਾਂਗਾ ਕਿ ਸਾਡੀ ਵੀ ਪੋਲੀਟੀਕਲ ਆਦਮੀਆਂ ਦੇ ਵਿੱਚ ਮਦਦਕਸ਼ਲ ਨਹੀਂ ਬਣਦੀ ਲੋਕ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਵਿੱਚ ਕੋ ਕੇ ਕਈ ਵਾਰ ਦੋਨੋਂ ਹੀ ਢੜੇ ਸਾਡੇ ਨਾਲ ਨੇ ਜਾਂ ਦੋਨੋਂ ਢੜੇ ਜਿਹੜੇ ਨੇ ਉਹ ਆਪਸ ਵਿੱਚ ਪਿੰਡ 'ਚ ਇੱਕ ਪਾਰਟੀ ਨਾਲ ਕਨੈਕਟਡ ਨੇ ਇਹ ਸਿਲੈਕਸ਼ਨ 'ਚ ਦਖਲਅੰਦਾਜ਼ੀ ਘੱਟ ਲੇਕਿਨ ਇਨਸਾਫ ਪਸੰਦੀਨਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਜਮਹੂਰੀਅਤ ਵਿੱਚ ਵਿਸ਼ਵਾਸ لوکاں دا વિશ્વાસ ਟੁੱਟਦਾ ਜਾ ਰਿਹਾ ਸਾਰੇ ਦੇਸ਼ ਵਿੱਚ ਪੈਨੂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸ਼ੋਰ ਮੱਚ ਰਿਹਾ ਕਦੀ ایਵੀਐਮ ਦੇ ਮੁਤਲਕ ਕਦੀ ਜਿਹੜਾ ਖਰਚੇ ਦੀ ਲਿਮਿਟ ਬਣੀ ਹੁਣ ਮੇਰੇ ਖਿਆਲ ਆ ਕਿ 40 ਹਜ਼ਾਰ ਕੇ 30 ਹਜ਼ਾਰ ਰੁਪਏ ਖਰਚੇ ਦੀ ਲਿਮਿਟ ਬਣੀ ਹੈ ਸਰਪੰਚੀ ਦੀ ਤੇ ਚੋਣ ਕਮਿਸ਼ਨ ਦੇ ਨੱਕ ਦੇ ਥੱਲੇ ਇਲੈਕਸ਼ਨ ਹੋਣੀ ਹੈ ਤੇ ਲੱਗਣੇ ਹੈਗੇ ਪੈਸੇ ਕਈ ਕਈ ਲੱਖ ਕਈ ਕਈ ਤਰ੍ਹਾਂ ਦੀਆਂ ਉੱਥੇ ਲਾਲਚ ਜਿੱਤਾ ਜਾਣਾ ਵੋਟਰਜ਼ ਨੂੰ ਸੋ ਉਹਦਾ ਖਰਚਾ ਬੰਨਨ ਦਾ ਫਾਇਦਾ ਕੀ ਆ ਅਸਲ ਵਿੱਚ ਤਾਂ ਮੈਂ ਜਿਹੜੀ ਇੱਕ ਦਿਨ ਪਹਿਲਾਂ ਵੀ ਇੰਤ ਕੁਝ ਗੱਲ ਕਿਸ ਨੂੰ ਕਹਿ ਦਿੰਦਾ ਇਸ ਦੇਸ਼ ਨੂੰ ਲਗਭਗ 80 ਸਾਲ ਹੋ ਚਲੇ ਆਜ਼ਾਦ ਹੋਏ ਨੂੰ ਕਿ ਇਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਰਿਫਾਰਮਸ ਦੀ ਲੋੜ ਹੈ ਸਭ ਤੋਂ ਵੱਡੀ ਰਿਫਾਰਮਸ ਦੀ ਲੋੜ ਹੈ ਚੂਲ ਬੰਨਣ ਦੀ ਹੋਰ ਉਸ ਤੋਂ ਅੱਗੇ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ ਲੋਕੀ ਠੱਕੇ ਖਾ ਰਹੇ ਨੇ ਕਿਤੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਪਿਛਤਾਚਾਰ ਸਿਰੇ ਦਾ ਹੀ ਪੰਜਾਬ ਦੇ ਵਿੱਚ ਹੋਰ ਨਾਲ ਅਲਟੀਮੇਟਲੀ ਜੁਡੀਸ਼ੀਅਲ ਰਿਫਾਰਮਸ ਜਿਹੜਾ ਜਸਤਸਾਬ ਆਪ ਕਹਿ ਰਹੇ ਨੇ ਕਿ ਥਲੜੀਆਂ ਅਦਾਲਤਾਂ ਇਨਸਾਫ ਨਹੀਂ ਦੇਦੀਆਂ ਉਹਨਾਂ ਦਾ ਕੰਮ ਹਾਈ ਕੋਰਟ ਕੋ ਜਮਾ ਹੁੰਦਾ ਹਾਈ ਕੋਰਟ ਦਾ ਕੰਮ ਸਾਡੇ ਕੋ ਜਮਾ ਹੁੰਦਾ ਤੇ ਫਿਰ ਰਿਫਾਰਮਸ ਕਰੋ ਨਾ ਲਾਈਕਵਾਈਸ মিডিਆ ਦਾ ਰਿਸਪੌਂਸ ਅੱਜ ਸਾਰਾ মিডিਆ ਜਿਹੜਾ ਹੈ ਉਹ ਜਿਹਦੀ ਸਰਕਾਰ ਬਣ ਜਾਂਦੀ ਉਹ মিডিਆ ਨੂੰ ਕਲੱਚ ਲੈਂਦਾ ਵਾ ਜਾਂ ਪੈਸੇ ਦੇ ਕੇ ਕਲੱਚ ਲੈਂਦਾ ਜਾਂ ਪਰਚੇ ਦਰਜ ਕਰਕੇ ਜਿਵੇਂ ਕਿ ਹੁਣੇ ਮਾਲਵਿੰਦ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਜਾਂ ਪਹਿਲਾਂ ਐਕਟੀਵਿਸਟ ਦੇ ਪਰਚੇ ਦਰਜ ਕੀਤੇ ਇਦਾਂ মিডিਆ ਦੇ ਉੱਤੇ ਪਰਚੇ ਦਰਜ ਕਰ ਟਵਿੱਟਰ ਹੈਂਡਲ ਬਲੌਕ ਕਰ ਫੇਸਬੁੱਕ ਅਕਾਊਂਟ ਬਲੌਕਰ ਇਹ ਤਾਂ ਫੇਰ ਕੋਈ ਬਦਲਾਅ ਨਾ ਹੋਇਆ ਇਹ ਤਾਂ ਫਿਰ ਬੇੜਾ ਗੱਤ ਜਿਹਨੂੰ ਕਹਿੰਦੇ ਆ ਕਿ ਚੋਣ ਪ੍ਰਣਾਲੀ ਦਾ ਸਾਡੀ ਸੂਬੇ ਦਾ ਜਿਹੜਾ ਕਿ ਸੂਬਾ ਆਲਰੇਡੀ ਇੱਕ ਇੱਕ ਕੇਸਵੇਲੇ ਸੁਪਰੀਮ ਸੁਭਾ ਸਿਕਾ ਡਿੱਗਦਾ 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 ਅੱਜ ਆਪਾਂ ਕਿੰਨਾ ਕਰਜ਼ਾ ਚੱਕ ਰਹੇ ਆਪਾਂ ਇੰਦਰ ਕੋ ਜਾ ਕੇ ਮੰਗ ਕਰ ਰਹੇ ਕਿ ਸਾਡੀ ਕਰਜ਼ੇ ਦੀ ਲਿਮਿਟ ਪੰਜਾਬ ਦੀ ਘੱਟੋ ਘੱਟ 10000 ਕਰੋੜ ਰੁਪਈਆ ਨਾਰਮਲ ਕਰਜ਼ਾ ਲੈਣ ਦੀ ਸਾਲਾਨਾ ਹੱਦ ਤੋਂ ਵਧਾਇਆ ਜਾਵੇ 35000 ਲੈ ਸਕਦੇ ਸੀ ਸਾਨੂੰ 45000 ਕਰੋੜ ਚੱਕਣ ਦੋ ਅੱਜ ਪੰਜਾਬ ਦਾ ਕਰਜ਼ਾ ਪਿਛਲੇ 1 ਸਾਲ ਵਿੱਚ ਆਲਮੋਸਟ 1 ਲੱਖ ਕਰੋੜ ਰੁਪਈਆ ਐਨ ਹੋ ਗਿਆ ਸੋ ਮੇਰੀ ਸਾਰੇ ਵੋਟਰਸ ਨੂੰ ਬੇਨਤੀ ਆ ਕਿ ਸਾਰੇ ਸਮੂਹਕ ਹਾਲਾਤ ਪੰਜਾਬ ਦੇ ਮੱਦੇ ਨਜ਼ਰ ਰੱਖ ਕੇ ਥਾਣਿਆਂ ਤਹਸੀਲਾਂ ਤੱਕ ਦੇਖ ਕੇ ਉਪਰ ਸਰਕਾਰ ਦੀ ਕਾਰਜਸ਼ੈਲੀ ਦੇਖ ਕੇ ਫਿਰ ਪੰਜਾਬ ਦੇ ਵਿੱਚ ਪਿੰਡਾਂ 'ਚ ਚੋਣਾਂ ਦੇ ਵਿੱਚ ਵੋਟਾਂ ਪਾਉ ਤੇ ਚੰਗੇ ਬੰਦੇ ਛੁਮੂ ਸਰਵੇਖਣ ਕਰਕੇ ਨੇ ਕਿ ਇਹ ਮੈਂ ਪੁਰਾਣੇ ਮੈਂ ਧੜੇ ਨਾਲ ਜੁੜਿਆ ਤੇ ਇਸ ਕਰਕੇ ਹੀ ਮੈਂ ਵੋਟ ਪਾਣੀ ਤੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਧੜਿਆਂ ਦੇ ਵਾਲੀ ਇੱਕ ਜਿਹੜਾ ਲੀਡਰਸ਼ਿਪ ਤੁਹਾਨੂੰ ਮਿਲੇਗੀ ਉਹ ਪੂਰੀ ਲੀਡਰਸ਼ਿਪ ਆਵੇਗੀ ਬਸ ਅੱਜ ਦਾ ਸੀ ਲੇਕਿਨ ਜਿਸ ਢੰਗ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਗੁਪਤ ਤਰੀਕੇ ਨਾਲ ਚੋਰ ਦਰਵਾਜ਼ੇ ਰਾਹੀਂ ਘਬਰਾਹਟ ਵਿੱਚ ਆਂਟੇ ਔਰ ਕਾਇਰਤਾ ਦਾ ਸਬੂਤ ਦਿੰਦੇ ਆ ਅਫਸਰ ਸ਼ਾਇਦ ਦਾ ਦੁਰਉਪਯੋਗ ਕਰਕੇ ਵੋਟਬੰਦੀਆਂ ਲੁਕਾ ਲੁਕੋ ਕੇ ਵੋਟਰ ਸੂਚੀਆਂ ਲੁਕੋ ਕੇ ਔਰ ਜਿਹੜੀ ਰੋਸਟਰ ਬਣਾਉਣਾ ਸਰਪੰਚੀ ਦਾ ਉਹਨੂੰ ਤੁਥ-ਮੁਥ ਕਰਕੇ ਪਿੰਡਾਂ ਦੇ ਵਿੱਚ ਬਾਰ-ਬਾਰ ਕੇ ਇਹ ਸਾਡੇ ਉਲਟ ਹੈ ਨੂੰ ਰਿਜ਼ਰਵ ਕਰ ਦਿਓ ਇਹ ਸਾਡੇ ਹੱਕ ਚ ਇਹ ਸੂਪਨ ਕਰ ਦਿਓ ਛੋਟੀ ਮੋਟੀ ਪੰਚਾਇਤਾਂ ਜਿੱਤ ਸਕਦੇ ਹੋ ਲੇਕਿਨ ਯਾਦ ਰੱਖੇ ਕਿ 2027 ਵਿੱਚ ਤੁਹਾਡਾ ਬਿਸਤਰਾ ਗੋਲ ਲੋਕੀ ਕਰ ਦੇਣਗੇ ਅਗਰ ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਪਸੂ ਕਰੋਗੇ ਇਹ ਬਦਲਾਅ ਨਹੀਂ ਇਹ ਬਦਲੇ ਦੀ ਸਰਕਾਰ ਨੂੰ ਸਾਨੂੰ ਨਜ਼ਰ ਆ ਨਹੀਂ ਸੋ ਮੈਂ ਅੱਜ ਦੇ ਮੇਰੇ ਇਸ ਵਿਸ਼ੇ ਨਾਲ ਤੁਹਾਨੂੰ ਜੁੜਨ ਵਾਸਤੇ ਬੇਨਤੀ ਕੀਤੀ ਸੀ ਅਗਰ ਠੀਕ ਲੱਗਿਆ ਤਾਂ ਸਾਰਿਆਂ ਨਾਲ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ